ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਜੀ ਬਹੁਤ ਹੀ ਟੇਸਟੀ ਕੁੰਦਰੂ ਦੀ ਸਬਜ਼ੀ। ਇਹ ਸਬਜ਼ੀ ਬਹੁਤ ਸਵਾਦ ਬਣਦੀ ਹੈ, ਜਿਵੇਂ ਆਪਾਂ ਭਿੰਡੀਆਂ ਦੀ ਸਬਜ਼ੀ ਖਾਂਦੇ ਹੁੰਦੇ ਨਾ, ਉਦਾਂ ਦਾ ਟੇਸਟ ਆਉਂਦਾ ਹੁੰਦਾ ਇਹਦੇ ਵਿੱਚੋਂ। ਬਹੁਤ ਹੀ ਟੇਸਟੀ ਜੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਜੀ। ਤੇ ਆਪਾਂ ਇਹਨੂੰ ਬਣਾਵਾਂਗੇ। ਇੱਥੇ ਆਪਾਂ ਅੱਧਾ ਕਿਲੋ ਕੁੰਦਰੂ ਲਈ ਆ ਤੇ ਇਹਨੂੰ ਆਪਾਂ ਦੋਨੋਂ ਪਾਸਿਓਂ ਇਦਾਂ ਕੱਟ ਕਰ ਲਵਾਂਗੇ ਤੇ ਇੱਕ ਕੁੰਦਰੂ ਚੋਂ ਆਪਾਂ 4 ਪੀਸ ਕਰਾਂਗੇ ਜੀ। ਤੁਹਾਡੇ ਸਾਰਿਆਂ ਅੱਗੇ ਇੱਕ ਰਿਕੁਐਸਟ ਆ ਜੀ, ਜੇ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ ਜੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਜਰੂਰ ਕਰ ਦਿਆ ਕਰੋ ਜੀ। ਇੱਥੇ ਆਪਾਂ ਨੇ ਅੱਧਾ ਕਿਲੋ ਕੁੰਦਰੂ ਲਈ ਹੈ ਜੀ। ਇਹਦੇ ਨਾਲ ਆਪਾਂ 4 ਹਿੱਸੇ ਕਰ ਦੇਵਾਂਗੇ ਇੱਕ ਕੁੰਦਰੂ ਚੋਂ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਜੀ ਇਹ, ਤੇ ਬਣ ਵੀ ਬਹੁਤ ਆਸਾਨੀ ਦੇ ਨਾਲ ਜਾਂਦੀ ਹੈ। ਸਮਾਨ ਵੀ ਇਹਦੇ ਵਿੱਚ ਬਹੁਤਾ ਜ਼ਿਆਦਾ ਨਹੀਂ ਪੈਂਦਾ। ਇਸੇ ਤਰੀਕੇ ਦੇ ਨਾਲ ਆਪਾਂ ਸਾਰੀ ਸਬਜ਼ੀ ਕੱਟ ਕਰ ਲੈਂਦੇ ਆ ਜੀ। ਦੇਖੋ, ਇੱਧਰ ਆਪਾਂ ਸਾਰੀ ਸਬਜ਼ੀ ਕੱਟ ਕਰ ਲਈ ਆ। ਇੱਧਰ ਆਪਾਂ ਥੋੜਾ ਜਿਹਾ ਲਸਣ ਲਿਆ, ਇਹਨੂੰ ਬਰੀਕ ਕੱਟ ਕਰ ਲਿਆ ਤੇ ਇੱਕ ਵੱਡੇ ਸਾਈਜ਼ ਦਾ ਪਿਆਜ਼, ਇਹ ਵੀ ਬਰੀਕ ਕੱਟ ਕਰ ਲਿਆ। ਸਵਾਦ ਅਨੁਸਾਰ ਹਰੀਆਂ ਮਿਰਚਾਂ ਇਹ ਆਪਾਂ ਕੁੱਟ ਲਈਆਂ ਨੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਕੱਟ ਕੇ ਵੀ ਪਾ ਸਕਦੇ ਹੋ। ਦੇਖੋ, ਸਬਜ਼ੀ ਕੱਟਣ ਲੱਗੇ ਇੱਕ ਗੱਲ ਦਾ ਧਿਆਨ ਰੱਖਿਓ, ਜਿੱਦਾਂ ਇਹ ਲਾਲ ਲਾਲ ਜਿਹੇ ਕੁੰਦਰੂ ਨੇ ਨਾ, ਇਹਨਾਂ ਦੇ ਜਿਹੜੇ ਬੀਜ ਸੀਗੇ ਉਹ ਕੱਚੇ ਸੀਗੇ, ਇਹ ਆਪਾਂ ਤਾਂ ਕਰਕੇ ਪਾ ਲਏ ਆ। ਅਗਰ ਬੀਜ ਜ਼ਿਆਦਾ ਹਾਰਡ ਜੇ ਨੇ, ਛਿਲਕਾ ਇਹਨਾਂ ਦਾ ਜ਼ਿਆਦਾ ਹਾਰਡ ਹੈ, ਉਹ ਵਾਲਾ ਤੁਸੀਂ ਨਹੀਂ ਪਾਣਾ ਹੈਗਾ ਇਹਦੇ ਵਿੱਚ। ਇੱਧਰ ਆਪਾਂ ਨੇ ਕੜਾਹੀ ਗੈਸ ਉੱਤੇ ਰੱਖ ਲਈ ਸੀਗੀ ਤੇ ਇਹਦੇ ਵਿੱਚ ਨਾ ਇੱਕ ਕੜਛੀ ਆਪਾਂ ਤੇਲ ਦੀ ਪਾ ਲਈ ਆ। ਇਹਦੇ ਵਿੱਚ ਤੇਲ ਭਿੰਡੀਆਂ ਵਾਂਗੂ ਥੋੜਾ ਜਿਹਾ ਵੱਧ ਹੀ ਪੈਂਦਾ ਏ ਤੇ ਆਪਾਂ ਕੜਛੀ ਭਰ ਕੇ ਤੇਲ ਦੀ ਪਾ ਲਈ ਆ ਇਹਦੇ ਵਿੱਚ। ਤੇਲ ਨੂੰ ਗਰਮ ਹੋਣ ਦੇਵਾਂਗੇ ਜੀ। ਦੇਖੋ, ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਜੀਰਾ। ਜੀਰਾ ਚਟਕ ਗਿਆ ਹੈ ਜੀ, ਨਾਲ ਹੀ ਪਾ ਦੇਵਾਂਗੇ ਆਪਾਂ ਲਸਣ। ਲਸਣ ਨੂੰ ਥੋੜਾ ਜਿਹਾ ਸੇਕ ਲੱਗ ਗਿਆ ਹੈ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਪਿਆਜ਼। ਇਹ ਪਿਆਜ਼ ਪਤਾ ਕਿਹਨੇ ਕੱਟ ਕੀਤੇ ਆ? ਮੇਰੇ ਬੇਟੇ ਨੇ ਕੱਟ ਕੀਤੇ ਆ ਜੀ, ਕੈਮਰਾਮੈਨ ਨੇ। ਇਹ ਨਾ ਸਬਜ਼ੀ ਬਹੁਤ ਵਧੀਆ ਸਾਫ਼ ਸੁਥਰੀ ਕੱਟ ਲੈਂਦਾ ਏ ਤੇ ਮੈਨੂੰ ਬਹੁਤ ਹੈਲਪ ਹੋ ਜਾਂਦੀ ਆ। ਤੇ ਹੁਣ ਆਪਾਂ ਪਾ ਦੇਵਾਂਗੇ ਜੀ ਪਿਆਜ਼। ਤੇ ਮੇਰੇ ਨਾਲੋਂ ਵੱਧ ਸਾਫ਼ ਸੁਥਰੀ ਚੀਜ਼ ਇਹ ਕੱਟ ਲੈਂਦਾ ਏ ਜੀ। ਤੇ ਇਹ ਕਹਿੰਦਾ ਮੇਰਾ ਨਾਮ ਬੋਲ ਦਿਓ, ਆਪਾਂ ਤਾਂ ਬੋਲਿਆ ਏ, ਨਹੀਂ ਤਾਂ ਆਪਾਂ ਅੱਜ ਤੱਕ ਇਹਦਾ ਨਾਂ ਨਹੀਂ ਸੀ ਬੋਲਿਆ ਕਿ ਚਾਮਲ ਜੂਗਾ ਇਹ। ਇੱਥੇ ਨਾ ਪਿਆਜ਼ਾਂ ਨੂੰ ਆਪਾਂ ਨੇ ਜ਼ਿਆਦਾ ਕਾਲੇ ਜਿਹੇ ਨਹੀਂ ਕਰਨਾ ਹੈਗਾ, ਬਸ ਆਪਾਂ ਟਰਾਂਸਪੇਰੈਂਟ ਜਿਹੇ ਕਰਾਂਗੇ ਇਹਨਾਂ ਨੂੰ। ਦੇਖੋ, ਪਿਆਜ਼ਾਂ ਨੂੰ ਥੋੜਾ ਜਿਹਾ ਸੇਕ ਲੱਗ ਗਿਆ ਏ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਹਰੀਆਂ ਮਿਰਚਾਂ, ਤੇ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ। ਤੇ ਨਾ ਇੱਥੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਆਪਣੇ ਬੱਚਿਆਂ ਨੂੰ ਨਾ ਆਪਾਂ ਨੂੰ ਬਿਜ਼ੀ ਰੱਖਣਾ ਚਾਹੀਦਾ ਹੈ ਜੀ। ਤੇ ਘਰ ਦੇ ਕੰਮਾਂ ਵਿੱਚ ਜਿਵੇਂ ਜ਼ਰੂਰੀ ਨਹੀਂ ਹੈਗਾ ਵੀ ਕੁੜੀਆਂ ਨੇ ਕਰਨੇ ਆ, ਮੁੰਡਿਆਂ ਨੂੰ ਵੀ ਆਪਣੇ ਨਾਲ ਲਗਾ ਕੇ ਰੱਖੋ ਕੰਮਾਂ ਕਾਰਾਂ ਵਿੱਚ। ਤੇ ਮੈਂ ਤਾਂ ਦੋਨਾਂ ਬੱਚਿਆਂ ਨੂੰ ਲਗਾ ਕੇ ਰੱਖਦੀ ਹਾਂ ਜੀ ਕੰਮਾਂ ਕਾਰਾਂ ਤੇ। ਤੇ ਇੱਧਰ ਦੇਖੋ ਜੀ, ਹੁਣ ਮਿਰਚਾਂ ਨੂੰ ਪਾਏ ਨੂੰ ਵੀ ਥੋੜਾ ਸੇਕ ਲੱਗ ਗਿਆ ਤੇ ਨਾਲ ਹੀ ਆਪਾਂ ਕੁੰਦਰੂ ਪਾ ਦੇਵਾਂਗੇ।
ਦੇਖੋ ਜੀ, ਇਹ ਭਿੰਡੀਆਂ ਵਾਂਗੂ ਹੀ ਬਣਦੇ ਆ। ਵੈਸੇ ਟੇਸਟ ਇਹਨਾਂ ਦਾ ਜਿੱਦਾਂ ਆਪਾਂ ਕਰੇਲਿਆਂ ਦੀ ਸਬਜ਼ੀ ਖਾਂਦੇ ਹੋਈਏ ਉੱਦਾਂ ਦਾ ਵੀ ਆਉਂਦਾ ਏ, ਭਿੰਡੀਆਂ ਵਾਂਗੂ ਵੀ ਆਉਂਦਾ ਏ। ਬਹੁਤ ਹੀ ਸਵਾਦਿਸ਼ਟ ਸਬਜ਼ੀ ਇਹ ਬਣਦੀ ਆ। ਇੱਥੇ ਨਾ ਹੁਣ ਆਪਾਂ ਇਹਨਾਂ ਨੂੰ ਭਿੰਡੀਆਂ ਵਾਂਗੂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤਰੀਕਾ ਤਾਂ ਸੇਮ ਜਿਹਾ ਹੀ ਹੁੰਦਾ ਏ। ਸੇਕ ਆਪਾਂ ਘੱਟ ਕਰ ਲੈਣਾ ਹੈ ਜੀ। ਘੱਟ ਸੇਕ ਦੇ ਉੱਤੇ ਆਪਾਂ ਭੁੰਨਣਾ। ਮਸਾਲੇ ਇਹਦੇ ਵਿੱਚ ਹਜੇ ਆਪਾਂ ਕੋਈ ਵੀ ਐਡ ਨਹੀਂ ਕਰਨੇ। ਇਹ ਸਬਜ਼ੀ ਆਲੂ ਪਾ ਕੇ ਵੀ ਬਣ ਜਾਂਦੀ ਹੈ ਜੀ ਤੇ ਇਦਾਂ ਸਿੰਪਲ ਤਰੀਕੇ ਦੇ ਨਾਲ ਵੀ ਬਣ ਜਾਂਦੀ ਆ। ਅੱਜ ਆਪਾਂ ਸਿੰਪਲ ਤਰੀਕੇ ਨਾਲ ਬਣਾ ਰਹੇ ਹਾਂ ਤੇ ਜੇ ਤੁਸੀਂ ਚਾਹੁੰਦੇ ਹੋ ਆਲੂ ਵਾਲੀ ਰੈਸਪੀ ਤਾਂ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੇ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਜੀ। ਦੇਖੋ ਜੀ, ਇਹਨੂੰ ਆਪਾਂ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਇਹ 80% ਤੱਕ ਕੁੱਕ ਨਹੀਂ ਹੋ ਜਾਂਦੀ। 80% ਜਦੋਂ ਕੁੱਕ ਹੋ ਗਈ, ਇਹਦੇ ਵਿੱਚ ਆਪਾਂ ਫਿਰ ਮਸਾਲੇ ਐਡ ਕਰਨੇ ਆ। ਤੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਮਿਲਦੇ ਹਾਂ ਜੀ, ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਫਿਰ, ਤੇ ਆਪਾਂ ਤੁਹਾਨੂੰ ਬਾਅਦ ਵਿੱਚ ਮਿਲਦੇ ਹਾਂ। ਦੇਖੋ ਜੀ, ਇਹ ਕੁੰਦਰੂ ਜਿਹੜੇ ਆ 80% ਤੱਕ ਕੁੱਕ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਵੀ ਚੇਂਜ ਹੋ ਗਿਆ ਹੈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਬੇਸਿਕ ਜਿਹੇ ਮਸਾਲੇ। ਤੇ ਹੁਣ ਆਪਾਂ ਪਾਵਾਂਗੇ ਜੀ ਸਵਾਦ ਅਨੁਸਾਰ ਨਮਕ ਤੇ ਛੋਟੀ ਚਮਚ ਪਾਵਾਂਗੇ ਆਪਾਂ ਹਲਦੀ ਪਾਊਡਰ। ਥੋੜੀ ਜਿਹੀ ਪਾ ਦੇਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ, ਥੋੜਾ ਜਿਹਾ ਕਲਰ ਸੋਹਣਾ ਆਉਣ ਦੇ ਲਈ। ਦੇਖੋ, ਵੈਸੇ ਤਾਂ ਕੁੰਦਰੂ ਨਾ ਥੋੜੇ ਜਿਹੇ ਖੱਟੇ ਖੱਟੇ ਜਿਹੇ ਹੁੰਦੇ ਆ, ਪਰ ਇਹਦੇ ਵਿੱਚ ਆਪਾਂ ਸਵਾਦ ਵਧਾਉਣ ਦੇ ਲਈ ਥੋੜਾ ਜਿਹਾ ਆਮਚੂਰ ਪਾਊਡਰ ਪਾਵਾਂਗੇ। ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਕਰ ਦੇਵਾਂਗੇ ਜੀ ਮਿਕਸ। ਦੇਖੋ ਜੀ, ਇੱਧਰ ਆਪਾਂ ਨੇ ਸਾਰੀਆਂ ਚੀਜ਼ਾਂ ਮਿਕਸ ਕਰ ਦਿੱਤੀਆਂ ਏ। ਹੁਣ ਆਪਾਂ ਇਹਨੂੰ 5-4 ਮਿੰਟ ਨਾ ਹੋਰ ਸੇਕ ਲਵਾ ਲਵਾਂਗੇ, ਨਾਲੇ ਤਾਂ ਸਾਰੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਦੇ ਨਾਲ ਇਹਦੇ ਵਿੱਚ ਮਿਕਸ ਹੋ ਜਾਣਗੇ, ਨਾਲੇ ਭੁੱਜ ਜਾਣਗੇ। ਦੇਖੋ ਜੀ, 5-4 ਮਿੰਟ ਹੋ ਗਏ ਆ, ਇਹਨੂੰ ਹੋਰ ਸੇਕ ਲੱਗ ਗਿਆ ਏ ਤੇ ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਹੈ ਤਿਆਰ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਜੀ। ਇੱਥੇ ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਇਸ ਤਰੀਕੇ ਦੇ ਨਾਲ ਸਬਜ਼ੀ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਜੇ ਚੈਨਲ ਉੱਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।